ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ, ਤੇ ਇਹ ਪਿੰਡ ਮੋਗੇ ਜ਼ਿਲ੍ਹੇ 'ਚ ਪੈਂਦਾ ਹੈ। ਇਹਦੇ ਨੇੜ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜ ਹੀ ਹੈ। ਸੋ ਸੈਦੋਕੇ ਦੇ ਵਿੱਚੋਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਆ ਬਾਈ ਕਾਲੇ ਦੇ ਘਰੋਂ। ਅੱਜ ਦੀ ਇਸ ਵੀਡੀਓ 'ਚ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਨਗ ਇਹਨਾਂ 'ਚੋਂ ਤੁਹਾਨੂੰ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਗੱਲਬਾਤ ਸਾਰੀ ਵੀਡੀਓ ਦੇ ਵਿੱਚ ਹੀ ਹੋਊਗੀ। ਸੋ ਤੋਂ ਬਾਅਦ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਖਰੀਦ ਲਓਗੇ। ਆਓ ਸ਼ੁਰੂਆਤ ਕਰਦੇ ਹਾਂ। ਪਰਲੇ ਪਾਸੇ ਇੱਕ ਬਲੈਕ ਰੰਗ ਦੇ ਵਿੱਚ ਗਾਂ ਖੜੀ ਹੈ, ਇਹ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਪੰਜ ਨਗ ਦਿਖਾ ਰਹੇ ਹਾਂ ਬਾਈ ਆਪਾਂ।
ਜੀ ਵੀਰੇ।
ਪਹਿਲੇ ਨੰਬਰ ਤੇ ਵੈੜ ਦਿਖਾਵਾਂਗੇ, ਕਿੰਨਵਾਂ ਸੂਆ ਸੂਈ ਹੈ?
ਜਗਜੀਤ ਵੀਰੇ ਦੂਜਾ ਸੂਆ, ਛੇ ਦੰਦ ਹੈ, ਹਲਕੀ ਬਾਈ ਕ੍ਰਾਸ।
ਹੂੰ
ਅੱਜ ਇਹਨੂੰ ਚੌਥਾ ਡੰਗ ਆ, ਪੱਚੀ ਛੱਬੀ ਕਿਲੋ ਦੁੱਧ ਚੋਣ ਦਾ ਹੋਊ। ਇੱਕ ਭਰਾਵਾਂ ਦੀ ਡਿਮਾਂਡ ਹੁੰਦੀ ਆ ਨਾ ਵੀ ਆਪਾਂ ਘਰੇ ਚੋਣ ਦੇ ਲਈ ਗਾਂ ਲੈਣੀ ਆ, ਦੁੱਧ ਵੀ ਗਾੜਾ ਹੋਵੇ।
ਹੂੰ
ਆਪਾਂ ਰੱਬ ਤੋਂ ਡਰ ਕੇ ਨਾ ਵੀ ਇਹਨੇ ਦੁੱਧ ਵੀ ਪੈਂਤੀ ਕਿਲੋ ਦੇਣਾ ਤੇ ਚਵਾਈ ਵੀ ਹੱਥ ਦੀ, ਥਣ ਵੀ ਏ ਕਲਾਸ ਲੱਗਿਆ ਵਾ, ਦੋਨੇ ਪਾਸੇ ਵਹਿ ਕੇ ਚੋਲੇ ਬੰਦਾ। ਘੱਟ ਤੋਂ ਘੱਟ ਦੁੱਧ ਦਿੱਤਾ ਪੈਂਤੀ ਕਿਲੋ ਤੋਂ ਪਲੱਸ ਦੇ ਦੂਗੀ।
ਠੀਕ ਹੈ।
ਹਜੇ ਚੌਥਾ ਡੰਗ ਆ ਜਿਹੜੇ ਹਿਸਾਬ ਨਾਲ ਦੀ ਸਟਾਰਟਿੰਗ ਆ।
ਠੀਕ ਹੈ। ਅੱਛਾ ਬਾਈ, ਬੱਚਾ ਇਹਨੇ ਕੀ ਦਿੱਤਾ?
ਬੱਚਾ ਦਿੱਤਾ ਬਾਈ ਜੀ ਨੇ।
ਬੱਚਾ ਇਹਦੇ ਨਾਲ ਬੱਚਾ ਹੈ। ਕੀ ਰੇਟ ਰਹੂਗਾ ਇਹਦਾ ਕਾਲੇ?
ਜਗਜੀਤ ਵੀਰੇ ਰੇਟ ਨਹੀਂ ਕਰਨਾ, ਜੈਨੂਅਲ ਪ੍ਰਾਈਸ ਜਿਹੜਾ ਲੈਣ ਦੇਣ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲ ਨਹੀਂ ਬਾਈ।
ਕੱਢ ਪੁੱਤ।
ਸੋ ਦੋਸਤੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਵੈੜ ਮਿਲੂਗੀ। ਪੱਚੀ ਕਿਲੋ ਬੌਲੇ ਤੋਂ ਸ਼ੁਰੂਆਤ ਇਸ ਵੈੜ ਨੇ, ਇਸ ਗਾਂ ਨੇ ਕੀਤੀ ਹੈ। ਸੂਆ ਦੂਜਾ, ਵੱਛੇ ਨੂੰ ਜਨਮ ਦਿੱਤਾ ਹੈ। ਫੁੱਲ ਹਾਈਟ ਹੈ ਤੇ ਫੁੱਲ ਲੰਬਾਈ ਹੈ ਇਹਦੀ, ਪੂਰੀ ਉੱਚੀ ਲੰਬੀ। ਦੇਖੋ ਇਹਦਾ ਸਟਰਕਚਰ, ਥਣ ਇਹਦੇ ਹੱਥੀਂ ਚਵਾਈ ਵਾਲੇ ਆ, ਫਿਟਿੰਗ ਵਾਲਾ ਹਵਾਨਾ ਦੋਸਤੋ। ਤੇ ਸਵੇਰ ਦੇ ਟਾਈਮ ਜੇ ਤੇ ਵੀਡੀਓ ਬਣਾ ਰਹੇ ਆ ਤੁਸੀਂ, ਇਹਦੇ ਹਵਾਨੇ ਦਾ ਸਾਈਜ਼ ਦੇਖੋ। ਉੱਚੀ ਲੰਬੀ ਤਾਂ ਇਹ ਕਮਾਲ ਦੀ ਹੈ, ਫੁੱਲ ਉੱਚੀ ਤੇ ਫੁੱਲ ਲੰਬੀ। ਕਮਾਲ ਆ ਵੀਰੇ ਵਾਪਸ। ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਇਹ ਵੈੜ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਹਵਾਨਾ ਪ੍ਰੋਪਰ ਫਿਟਿੰਗ ਵਾਲਾ, ਥਣ ਸੋਹਣੇ ਆ।
ਪੁੱਤ ਦੁਬਾਰੇ ਗੇੜਾ ਦਵਾ ਦੇ। ਹੌਲੀ ਪੁੱਤ, ਹੌਲੀ ਹੌਲੀ ਦਵਾਈ, ਹੌਲੀ ਦਵਾ।
ਸੋ ਫੇਰ ਇਹਨੂੰ ਇੱਕ ਵਾਰ ਤੁਰਦੀ ਨੂੰ ਤੁਸੀਂ ਦੇਖ ਲਓ। ਇਧਰੋਂ ਵੀ ਤੁਸੀਂ ਹਵਾਨਾ ਦੇਖੋਗੇ, ਥਣ ਵੀ ਪੂਰੇ ਬਿੱਥੀ ਦੇ ਉੱਤੇ ਦਿਸਦੇ ਆ। ਲਿਆ ਬਾਈ ਕਮਾਲ। ਸੋ ਇਹ ਪਹਿਲੇ ਨੰਬਰ ਤੇ। ਸੋ ਫੇਰ ਹਵਾਨਾ ਤੁਸੀਂ ਇਹਦਾ ਦੇਖ ਸਕਦੇ, ਕਾਲੇ ਬਾਈ, ਜਿਹੜੀ ਦੋ ਨੰਬਰ ਤੇ ਵੈੜ ਆ?
ਦੋ ਨੰਬਰ ਤੇ ਵੀਰੇ ਦੂਜਾ ਸੂਆ ਵੈੜ ਆ ਜਗਜੀਤ ਬਾਈ ਜੀ।
ਹੂੰ,
ਇਹਦੇ ਦਿਨ ਪਏ ਆ ਪੱਚੀ, ਇੱਕ ਮਹੀਨਾ ਮੰਨ ਕੇ ਲੈ ਲੇ ਬੰਦਾ।
ਠੀਕ ਹੈ,
ਠੀਕ ਆ, ਜਿਹਨੇ ਲੈਣੇ। ਪੈਂਤੀ ਕਿਲੋ ਵੀਰੇ ਨੇ ਪਹਿਲਾਂ ਨੇ ਦੁੱਧ ਦਿੱਤਾ।
ਹੂੰ,
ਭਾਅ ਜੈਨੂਅਲ ਪ੍ਰਾਈਸ ਕਰਾਂਗੇ ਕਰਾਂਗੇ ਫੋਨ ਤੇ। ਕਈ ਵਾਰੀ ਖੜੀ ਰਹਿ ਜਾਂਦੀ ਹੈ ਬਾਈ, ਮੁੜ ਕੇ ਫਿਰ ਤਿਆਰ ਹੋਈ ਗਾਂ ਦਾ ਭਾਅ ਹੋਰ ਹੋ ਜਾਂਦਾ, ਫਿਰ ਅਗਲਾ ਕਹਿੰਦਾ ਇਹ ਉਹੀ ਗਾਂ, ਉਹ ਪੈਸੇ ਮੰਗੇ ਸੀ।
ਸਹੀ ਹੈ, ਠੀਕ ਹੈ। ਸੋ ਦੋਸਤੋ, ਅਜੇ ਇੱਕ ਮਹੀਨਾ ਮੰਨ ਕੇ ਕੋਈ ਵੀ ਭਰਾ ਖਰੀਦ ਲੇ, ਰੇਟ ਫੋਨ ਤੇ ਆ ਕਿਉਂਕਿ ਤਿਆਰ ਹੋਏ ਪਸ਼ੂ ਦਾ ਰੇਟ ਹੋਰ ਹੁੰਦਾ।
ਚੱਪਲਾਂ ਲਾ ਕੇ ਤੋਰ ਗਾਂ,
ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਇਹ ਦੋ
ਕੁਆਲਿਟੀ ਚੈੱਕ ਕਰੋ ਬਾਈ। ਚੱਲ ਬੇਟਾ।
ਫੁੱਲ ਉੱਚੀ ਲੰਬੀ, ਇਹ ਵੀ ਹਜੇ ਇੱਕ ਮਹੀਨਾ ਲਊਗੀ, ਪੱਚੀ ਦਿਨ ਰਹਿੰਦੇ ਆ, ਪਰ ਮਹੀਨਾ ਮੰਨ ਲਓ ਪੰਜ ਚਾਰ ਦਿਨ ਪਸ਼ੂ ਵੱਧ ਘੱਟ ਲੈ ਜਾਂਦਾ ਹੁੰਦਾ। ਅੱਗੋਂ ਕਰਕੇ ਘੁਮਾ ਲਾ ਬਾਈ। ਹਵਾਨਾ ਹਰਾ ਕਰਨਾ ਸ਼ੁਰੂ ਕਰਤਾ ਕਰਮ ਵਾਲੀ ਨੇ, ਦੁੱਧ ਲਾਉਣਾ ਸ਼ੁਰੂ ਕਰਤਾ। ਦੇਖੋ ਇਹਦਾ ਸਟਰਕਚਰ। ਸੋ ਇਹ ਦੋ ਨੰਬਰ ਤੇ ਦਿਖਾ ਰਹੇ ਹਾਂ, ਬੰਦੇ ਬਾਈ, ਥੋੜੀ ਕੱਚੀ ਹੈ ਹਜੇ। ਦੱਸੋ ਇਹ ਇਹਦੇ ਨਾਲ ਇੱਕ ਹੋਰ ਗਾਂ ਬਹੁਤ ਸੋਹਣੇ ਥਣ ਹਵਾਨੇ ਦੀ ਹੈ। ਕਾਲੇ, ਤਿੰਨ ਨੰਬਰ ਵਾਲੀ ਜਿਹੜੀ ਗਾਂ ਬਾਈ, ਇਹਦੀ ਕੀ ਡਿਟੇਲ ਹੈ?
ਤਿੰਨ ਨੰਬਰ ਵਾਲੀ ਗਾਂ ਬਾਈ ਅੱਜ ਸਾਰੀਆਂ ਚੋਂ ਟੌਪ ਦੀ ਆ, ਸਾਰੇ ਲੋਟ ਚੋਂ ਬਹੁਤ ਜ਼ਿਆਦਾ ਪਿਆਰੀ ਗਾਂ, ਜਿਹਨੇ ਬਰੀਡਿੰਗ ਕਰਨੀ ਆ, ਬੱਚੇ ਲੈਣੇ ਆ, ਦੁੱਧ ਦੇ ਮਾਮਲੇ 'ਚ ਵੀ ਬਰੀਡ ਦੇ ਮਾਮਲੇ 'ਚ ਕਿਤੇ ਹੱਥ ਨਹੀਂ ਧਰਾਉਂਦੀ ਕਰਮਾਂ ਵਾਲੀ।
ਹੂੰ ਹੂੰ ਇਹ
ਸਾਰੀ ਵੀਰੇ ਆਪਾਂ ਨੂੰ ਚਾਰ ਪੰਜ ਛੇ ਪੰਜ ਕੁ ਪੀੜ੍ਹੀਆਂ ਦਾ ਇਹਦਾ ਡਾਟਾ ਹੈਗਾ, ਉਹ ਵੀ ਮਿਲ ਜੂਗਾ।
ਠੀਕ ਹੈ,
ਪੰਤਾਲੀ ਕਿਲੋ ਤੋਂ ਉੱਪਰ ਜਗਜੀਤ ਵੀਰੇ ਨੇ ਦੁੱਧ ਦੇਣਾ ਰਾਜੀ ਬਾਜੀ। ਅਜੇ ਪੰਜ ਸੱਤ ਦਿਨ ਹਫਤਾ ਵੱਛੀ ਨੇ ਲੈਣਾ ਵਾ, ਦੂਜਾ ਸੂਆ।
ਠੀਕ ਹੈ, ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਦਈਏ, ਦੋ ਲੱਖ ਦਸ ਹਜ਼ਾਰ ਰੁਪਏ ਦੀ ਵੈੜ ਦੇ ਦਾਂ।
ਦੋਸਤੋ, ਹਜੇ ਪੰਜ ਸੱਤ ਦਿਨ ਲੈਂਦੀ ਹੈ ਗਾਂ, ਘਰੇ ਰੱਖਣੀ ਹੈ, ਬੰਨ੍ਹ ਕੇ ਰੱਖਣੀ ਹੈ ਤਾਂ ਵੀ ਕਾਮਯਾਬ ਰਹੂਗੀ, ਤੇ ਜੇ ਖੁੱਲੀਆਂ ਛੱਡ ਲਓਗੇ ਤਾਂ ਉਹਨਾਂ ਅੱਜ ਤੱਕ ਕਮਾਲਾਂ ਕਰੂਗੀ। ਤੋਰੀ ਬਾਈ, ਸਟਰਕਚਰ ਦੇਖੋ ਕਰਮ ਵਾਲੀ ਦਾ। ਸੋ ਸਟਰਕਚਰ ਫੇਰ ਇਹਦਾ ਦੇਖੋ ਦੋਸਤੋ, ਅੱਗੋਂ ਹਵਾਨੇ ਦੀ ਅਗਾੜੀ ਵੀ ਨੋਟ ਕਰਿਓ। ਸੋ ਵਾਕਈ ਗਾਂ ਬੜੀ ਕਮਾਲ ਦੀ ਹੈ। ਤੁਸੀਂ ਅਗਾੜੀ ਹਵਾਨਾ ਦੇਖ ਲਓ ਕਿੰਨਾ ਕੁ ਚੰਗਾ ਭਰੀ ਬੈਠੀ ਹੈ, ਤੇ ਪਿਛਾਂਹ ਜਦੋਂ ਤੁਰਦੀ ਉਦੋਂ ਵੀ ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਵੀ ਸੋਹਣੀਆਂ ਦੀਦੀਆਂ। ਮੋੜੀ ਬਾਈ ਇਹਨੂੰ ਇੱਕ ਵਾਰਾਂ ਤੇ ਅੱਗੇ ਜਿਹੜਾ ਹੋਰ ਇਹਦਾ ਕਢਾ ਲੈਂਦੇ ਆ ਦੱਸੋ, ਕਿਉਂਕਿ ਚੰਗੀ ਤਿਆਰ ਹੈ।
ਖੁੱਲੀ ਛੱਡ ਕੇ ਗਾਂ ਤੁਰ ਪੈਂਦੀ ਹੈ ਮਾਂ, ਆਪਦੇ ਆਪ ਤੁਰਨ ਦੇ ਪੁੱਤ।
ਸੋ ਥਣ ਇਹਦੇ ਹੱਥੀਂ ਚੁਆਈ ਵਾਲੇ ਆ ਦੱਸੋ, ਬਹੁਤ ਸੋਹਣਾ ਥਣ ਦਾ ਸਾਈਜ਼, ਨਾੜਾਂ ਦੋਨੇ ਪਾਸੇ ਚੰਗਾ ਹਵਾਨੇ ਤੇ। ਲੈ ਆਓ ਵਾਪਸ ਉਰੇ। ਸੋ ਫੇਰ ਹਵਾਨਾ ਦੇਖੋ, ਤਿੰਨ ਨੰਬਰ ਉੱਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ, ਹਫਤੇ ਦੀ ਕੱਚੀ।
ਬੰਨ ਦੇ ਬਈ। ਸੋ ਚਾਰ ਨੰਬਰ ਤੇ ਇੱਕ ਹੋਰ ਗਾਂ ਕਾਲੇ ਬਾਈ, ਇਹ ਜਿਹੜੀ ਚੌਥੇ ਨੰਬਰ ਤੇ ਆਪਾਂ ਦਿਖਾਵਾਂਗੇ ਉਹਨੂੰ।
ਜਗਜੀਤ ਵੀਰੇ ਤੀਜਾ ਸੂਆ ਗਾਂ ਕੀ, ਪਰਸੋਂ ਸੂਈ ਆ, ਵੱਛੀ ਨੂੰ ਜਨਮ ਦਿੱਤਾ ਇਹਨੇ।
ਹੂੰ, ਠੀਕ ਹੈ,
ਰਾਜੀ ਬਾਜੀ ਦੁੱਧ ਇਹਨੂੰ ਬਾਬਾ ਤੰਦਰੁਸਤੀ ਰੱਖੇ, ਮੇਰੇ ਮੁਤਾਬਕ ਪੈਂਤੀ ਕਿਲੋ ਤੋਂ ਪਲੱਸ ਦੁੱਧ ਦੇ ਦੂ ਬਾਈ ਜੀ ਇਹ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਗਾਂ ਦੇ।
ਤੋਰੀ ਬਈ। ਸੋ ਦੋਸਤੋ ਬੱਚਾ ਇਹਦੇ ਨਾਲ ਵੱਛੀ, ਇੱਕ ਲੱਖ ਤੇ ਤੀਹ ਹਜ਼ਾਰ ਚ ਗਾਂ ਮਿਲੂਗੀ। ਸੂਆ ਚੌਥਾ, ਸੌਰੀ ਸੂਆ ਤੀਜਾ, ਤਾਜੀ ਸੂਈ ਵੀ ਹੈ।
ਨਹੀਂ ਤੀਜਾ ਬਾਈ, ਉਹ ਵੱਛੀ ਖੜੀ ਆ ਦੀ ਬਾਈ। ਚੱਲ ਬੇਟਾ ਚੱਲ।
ਢਾਂਚਾ ਦੇਖ ਲਿਓ, ਬਾਕੀ ਬੱਚਾ ਵੀ ਇਹਦੇ ਨਾਲ ਵੱਛੀ ਹੈ। ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ ਹੈ। ਸੋਹਣਾ ਦੁੱਧ ਪਾਊਗੀ, ਤਾਜੀ ਸੂਈ ਵੀ ਹੈ। ਫੇਰ ਘੁਮਾ ਦੇ ਬਈ। ਸੋ ਤੀਜਾ ਸੂਆ ਸੂਈ ਵੀ ਇਹ ਗਾਂ ਵਿਕਰੀ ਵਾਸਤੇ, ਡਿਮਾਂਡ ਇੱਕ ਲੱਖ ਤੇ ਤੀਹ ਹਜ਼ਾਰ ਹੈ। ਲਾਸਟ ਉੱਤੇ ਇੱਕ ਵੈੜ ਦਿਖਾਉਣਾ ਤੁਹਾਨੂੰ, ਬਹੁਤ ਸੋਹਣੇ ਢਾਂਚੇ ਦੀ ਹੈ। ਕਾਲੇ ਬਾਈ ਕੀ ਡਿਟੇਲ ਹੈ ਜੀ?
ਪਹਿਲਣ ਵੱਛੀ ਹੈ ਜਗਜੀਤ ਵੀਰੇ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਮੇਰੇ ਮੁਤਾਬਕ ਬਾਈ ਪੱਚੀ ਕਿਲੋ ਤੋਂ ਪਲੱਸ ਦੁੱਧ ਇਹਨੂੰ ਆਰਾਮਦਾਰੀ ਦਾ ਦੇਣਾ ਚਾਹੀਦਾ।
ਹੂੰ, ਠੀਕ ਹੈ।
ਜੇ ਇਦਾਂ ਦੀ ਇਹਦੀ ਬਰੀਡ ਆ, ਅਡਰ ਦੀ ਕੁਆਲਿਟੀ ਆ, ਦਿਨ ਜ਼ਰੂਰ ਵੱਛੀ ਦੇ ਜਿਹੜੇ ਹਜੇ ਪੰਜ ਸੱਤ ਦਿਨ ਲੈ ਜੂਗਾ।
ਰੇਟ ਇਹਦਾ ਕੀ ਰਹੂ?
ਰੇਟ ਜਿਹੜਾ ਜੈਨੂਅਲ ਬਾਈ, ਕੱਲੀ ਛੋੜ ਕਰਨੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਵੱਛੀ ਦੇਣੀ ਹੈ।
ਤੋਰ ਦੇ। ਸੋ ਇੱਕ ਲੱਖ ਤੇ ਪੈਂਤੀ ਹਜ਼ਾਰ। ਸੋ ਚੰਗਾ ਢਾਂਚਾ ਹੈ, ਸੋਹਣਾ ਹਵਾਨਾ ਫਿਟਿੰਗ ਵਾਲਾ, ਰੰਗ ਵੀ ਸੋਹਣਾ।
ਬਿਊਟੀ ਦਾ ਤਾਂ ਅੰਤ ਹੀ ਨਹੀਂ ਕੋਈ ਕਰਮ ਵਾਲੀ ਦੇ।
ਪਹਿਲਣ ਵੈੜ, ਇਹਦੀ ਵੀ ਅਗਾੜੀ ਬਹੁਤ ਸੋਹਣੀ, ਅੱਗੋਂ ਹਵਾਨਾ ਬਹੁਤ ਚੰਗਾ। ਬਾਕੀ ਢਾਂਚਾ ਤੁਸੀਂ ਦੇਖ ਲਓ। ਇੱਕ ਲੱਖ ਤੇ ਪੈਂਤੀ ਹਜ਼ਾਰ ਚੋਂ ਬਾਈ ਕਹਿੰਦਾ ਵੀ ਸਿਰਫ ਛੋਟ ਥੋੜੀ ਬਹੁਤ ਕਰਾਂਗੇ। ਕਮਾਲਾ ਬਾਈ। ਸੋ ਇਹ ਪਹਿਲਣ ਵੈੜ ਆ ਦੋਸਤੋ ਵਿਕਰੀ ਵਾਸਤੇ। ਹਵਾਨਾ ਤੁਹਾਡੇ ਸਾਹਮਣੇ ਹੈ, ਹਜੇ ਪੰਜ ਸੱਤ ਦਿਨ ਲੈਂਦੀ ਹੈ, ਪਰ ਹਵਾਨਾ ਅੱਜ ਵੀ ਪੂਰਾ ਫੁੱਲ ਭਰਿਆ ਹੋਇਆ। ਪੱਚੀ ਕਿਲੋ ਤੋਂ ਬਾਹਰ ਆਸ ਹੈ ਵੀ ਇਹ ਦੁੱਧ ਪਾਊਗੀ। ਦੁੱਧ ਤੁਹਾਡੀ ਸੇਵਾ ਦਾ, ਚੰਗਾ ਦੁੱਧ ਪਾਉਣਾ ਕਿਉਂਕਿ
ਜਿਹੜੇ ਹਿਸਾਬ ਨਾਲ ਬਰੀਡ ਆ ਬਾਈ, ਕੁਆਲਿਟੀ ਆ, ਬਾਡੀ ਸਟਰਕਚਰ ਆ ਵੱਛੀ ਦਾ, ਬਰੀਡ ਵਾਈਜ਼ ਏ ਕਲਾਸ ਜਾਨਵਰ ਆ। ਜਿੱਦਾਂ ਵੀ ਕਿਸੇ ਨੇ ਹੁਣ ਮੂਹਰੇ ਬੱਚੇ ਬੁੱਚੇ ਤਿਆਰ ਕਰਨੇ ਆ, ਜੈਨੂਅਲ ਪ੍ਰਾਈਸ ਆ। ਆ ਜਾ ਪੁੱਤ, ਆ ਜਾ ਆ ਜਾ।
ਲੈ ਆ ਵਾਪਸ। ਉਹ ਦੇਖੋ ਖੜਨੀ ਖੁੜਨੀ ਵੈੜ ਦੀ, ਲੈ ਚੱਲ ਬਈ। ਸੋ ਇਹ ਪਹਿਲਣ ਵੈੜ ਦੋਸਤੋ ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਸੀ। ਟੋਟਲ ਨਗ ਅੱਜ ਦੀ ਵੀਡੀਓ ਦੇ ਪੰਜ ਆ ਤੇ ਪੰਜਾਂ ਚੋਂ ਚਾਰ ਗਾਵਾਂ ਦੇ ਰੇਟ ਵੀਡੀਓ ਦੇ ਵਿੱਚ ਦੱਸੇ ਹੋਏ ਆ। ਸੋ ਤੁਹਾਡਾ ਕੰਮ ਆ ਵੀ ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗਦਾ ਉਹਦੀ ਤਸੱਲੀ ਕਰੋ ਆ ਕੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।